ਪੰਜਾਬ 'ਚ ਮਾਫੀਆ ਸ਼ਬਦ ਨੇ ਬਹੁਤ ਅੰਨੀ ਲੁੱਟ ਕੀਤੀ, ਅੱਜ ਦੀ ਨਹੀਂ, ਪਿਛਲੇ ਇੱਕ ਦੋ ਦਹਾਕਿਆਂ ਤੋਂ ਇਹ ਚਰਚਾ ਦੇ ਵਿੱਚ ਹੈ। ਪਰ ਗੈਰ ਕਾਨੂੰਨੀ ਮਾਈਨਿੰਗ ਵਾਲੇ ਮਸਲੇ ਦੇ ਉੱਤੇ ਮੌਜੂਦਾ ਸਰਕਾਰ ਦੇ ਦਾਅਵੇ ਕੀ ਨੇ? ਸੱਤਾ ਵਿੱਚ ਆਉਣ ਤੋਂ ਪਹਿਲਾਂ ਕੀ ਕਿਹਾ ਗਿਆ ਜਾਂ ਹੂਬਹੂ ਕੁਝ ਲਾਗੂ ਹੋਇਆ ਕਿ ਨਹੀਂ ਹੋਇਆ, ਇਸ ਦੇ ਪਰਦੇ ਫਾਸ਼ ਸਮੇਂ-ਸਮੇਂ ਤੇ ਹੁੰਦੇ ਨੇ। ਹਾਲ ਦੀ ਘੜੀ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਬਣਿਆ ਜੋ ਆਰਟੀਆਈ ਐਕਟਿਵਿਸਟ ਨੇ Manik Goyal, ਉਹਨਾਂ ਨੇ ਦੋ ਤਿੰਨ ਦਫਾ ਇਹ ਵੀਡੀਓ ਤਾਂ ਪਾਈ, ਟਵੀਟ ਤਾਂ ਕੀਤੇ, ਐਕਸਪੋਜ਼ ਦੇ ਜ਼ਰੀਏ ਐਕਸਪੋਜ਼ ਕੀਤਾ ਉਸ ਸਾਰੇ ਮਸਲੇ ਨੂੰ ਮੋਹਾਲੀ ਜ਼ਿਲ੍ਹੇ ਦੇ ਵਿੱਚ ਹੋ ਰਹੀ ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ, ਤਾਂ ਇੱਕ ਮੁੱਖ ਮੰਤਰੀ ਨੂੰ ਚਿੱਠੀ ਤੱਕ ਲਿਖਣੀ ਪਈ। ਉਸ ਚਿੱਠੀ ਵਿੱਚ ਹੋਰ ਕਿਸ ਨੂੰ ਟੈਗ ਕੀਤਾ ਗਿਆ ਔਰ ਉਸ ਚਿੱਠੀ ਦੇ ਵਿੱਚ ਹੈ ਕੀ, ਇਹ ਸਾਰੀ ਗੱਲ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਇਸ ਵਕਤ ਜੁੜ ਚੁੱਕੇ ਨੇ ਆਰਟੀਆਈ ਐਕਟਿਵਿਸਟ Manik Goyal ਜੀ। ਮਾਣਿਕ ਜੀ, ਸਭ ਤੋਂ ਪਹਿਲਾਂ ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ ਤੁਸੀਂ ਪਹਿਲਾਂ ਵੀ ਕਈ ਵਾਰੀ ਮੁੱਦਾ ਇਹ ਚੁੱਕਿਆ ਹੈ। ਇਸ ਵਾਰ ਜਿਹੜਾ ਛੱਤਬੀੜ ਚਿੜੀਆ ਘਰ ਹੈ ਉਸਦੇ ਬਿਲਕੁਲ ਨਾਲ ਲੱਗਦੇ ਕੁਝ ਹੀ ਮੀਟਰ ਦੀ ਦੂਰੀ ਦੇ ਉੱਤੇ ਜਿਹੜੀ ਹੋ ਰਹੀ ਮਾਈਨਿੰਗ ਨੂੰ ਤੁਹਾਨੂੰ ਕਿਵੇਂ ਪਤਾ ਲੱਗਦਾ? ਤੁਸੀਂ ਕਿਵੇਂ ਅੱਖ ਨਾਲ ਦੇਖ ਲੈਂਦੇ ਹੋ ਕਿ ਉੱਥੇ ਗੈਰ ਕਾਨੂੰਨੀ ਮਾਈਨਿੰਗ ਹੈ, ਪਰ ਜ਼ਿਲ੍ਹਾ ਮੋਹਾਲੀ ਦਾ ਪ੍ਰਸ਼ਾਸਨ ਕਹਿੰਦਾ ਹੈ ਕਿ ਨਹੀਂ, ਉੱਥੇ ਮਾਈਨਿੰਗ ਹੋਈ ਨਹੀਂ ਰਹੀ ਗੈਰ ਕਾਨੂੰਨੀ?
ਸੰਦੀਪ ਜੀ, ਮਾਈਨਿੰਗ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਲਈ ਤੁਹਾਨੂੰ ਕਰਨ ਲਈ ਬਹੁਤ ਸਾਰੇ ਵੱਡੇ ਵੱਡੇ ਵਹੀਕਲ, ਜਿਨ੍ਹਾਂ ਨੂੰ ਟਿੱਪਰ ਕਹਿੰਦੇ ਆ, ਜਿਨ੍ਹਾਂ ਨੂੰ ਪੋਕਲੇਨਾਂ ਕਹਿੰਦੇ ਆ, ਜਿਨ੍ਹਾਂ ਨੂੰ ਜੇਸੀਬੀਆਂ ਕਹਿੰਦੇ ਆ, ਉਹਨਾਂ ਦੀ ਲੋੜ ਪੈਂਦੀ ਹੈ ਤੇ ਬਹੁਤ ਸਾਰੇ ਮੈਨ ਪਾਵਰ ਦੀ ਲੋੜ ਪੈਂਦੀ ਹੈ। ਇਹ ਕੋਈ ਜੇਬ 'ਚ ਪਾਉਣ ਵਾਲੀ ਚੀਜ਼ ਨਹੀਂ ਹੈਗੀ ਕਿ ਕਿਸੇ ਨੂੰ ਦਿਖੇ ਨਾ। ਬਿਲਕੁਲ ਵਿਜ਼ੂਅਲ ਹੈ, ਦਿਨ ਦਿਹਾੜੇ ਹੁੰਦੀ ਹੈ, ਰਾਤ ਨੂੰ ਵੀ ਹੁੰਦੀ ਹੈ, ਜਿਹਨੇ ਦੇਖਣਾ ਹੋਵੇ ਸਭ ਨੂੰ ਦਿਖਦਾ। ਪਰ ਗੱਲ ਉਹੀ ਹੈ ਕਿ ਪ੍ਰਸ਼ਾਸਨ ਦੇਖ ਕੇ ਨਹੀਂ ਰਾਜੀ, ਕਿਉਂਕਿ ਇਹਦੇ ਵਿੱਚ ਪਿੰਡ ਵਾਲਿਆਂ ਦੇ ਕਹਿਣ ਵਾਂਗੂ ਕਿ ਇਹਦੇ ਵਿੱਚ ਜਿਹੜੇ aam aadmi party ਦੇ ਲੋਕਲ ਵਿਧਾਇਕ ਤੇ ਜਿਹੜੇ ਮੰਤਰੀ ਹੈਗੇ ਆ, ਉਹ ਉਹਨਾਂ ਨੂੰ ਕਹਿੰਦੇ ਆ ਕਿ ਉਹ ਕਰ ਰਹੇ ਨੇ ਮਾਈਨਿੰਗ, ਇਸ ਕਰਕੇ ਜਿਹੜਾ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ। ਔਰ ਇਹ ਵੀ ਨਹੀਂ ਕਿ ਇਹ ਕੁਝ ਦਿਖਦਾ ਨਹੀਂ, ਪਿੰਡ ਜਿਹੜੇ ਉੱਥੇ ਨੇੜੇ ਤੇੜੇ ਪੈਂਦੇ ਆ ਉਹਨਾਂ ਦੀਆਂ ਕੱਚੀਆਂ ਪਹੀਆਂ ਜਿਹੜੀਆਂ ਕਿ ਅਕਸਰ ਸਾਈਕਲਾਂ ਸਕੂਟਰਾਂ ਲਈ ਬਣੀਆਂ ਹੋਈਆਂ ਨੇ, ਉੱਥੋਂ ਐਡੇ ਐਡੇ ਵੱਡੇ ਟਰੱਕ, ਟਿੱਪਰ, ਪੋਕਲੇਨਾਂ ਟਪਾਉਂਦੇ ਆ ਕਦੇ ਅੱਜ, ਔਰ ਕਈ ਲੋਕ ਉੱਥੇ ਮਰਦੇ ਆ। ਅੱਜ ਮੇਰੇ ਅਖਬਾਰ ਦੇ ਵਿੱਚ ਖਬਰ ਦੇਖੀ ਕਿ ਡੇਰਾ ਬੱਸੀ ਦੇ ਵਿੱਚ ਇੱਕ ਬੰਦਾ ਬਜ਼ੁਰਗ ਟਿੱਪਰ ਦੇ ਨਾਲ ਮਰ ਗਿਆ। ਗੱਲ ਇਹੀ ਹੈ ਕਿ ਉਹ ਰਸਤੇ ਹੈ ਨਹੀਂਗੇ, ਉਹ ਪਿੰਡ ਖੇਤਾਂ ਦੇ ਵਿੱਚੋਂ ਕੱਚੀਆਂ ਸੜਕਾਂ ਦੇ ਉੱਤੋਂ ਗੈਰ ਕਾਨੂੰਨੀ ਢੰਗ ਨਾਲ ਟਪਾਏ ਜਾਂਦੇ ਆ, ਭਜਾਏ ਜਾਂਦੇ ਆ ਤੇ ਲੋਕਾਂ ਨੂੰ ਮਾਰਦੇ ਆ, ਬੱਚਿਆਂ ਨੂੰ ਖਤਰਾ ਹੈ, ਫਸਲਾਂ ਨੂੰ ਖਤਰਾ ਹੈ। ਔਰ ਸਭ ਤੋਂ ਵੱਡੀ ਗੱਲ ਕਿ ਜਿਹੜੇ ਸਾਡੇ ਕੁਦਰਤੀ ਸਰੋਤ ਨੇ, ਬਹੁਤ ਮਹਿੰਗਾ ਜਿਹੜਾ ਭਾਅ ਦਾ ਜਿਹੜਾ ਰੇਤਾ ਹੈਗਾ, ਜਿਹੜਾ ਗ੍ਰੇਵਰ ਹੈਗਾ, ਉਹ ਸਾਰੇ ਇਹ ਲੁੱਟ ਕੇ ਚਲੇ ਜਾਂਦੇ ਆ। ਔਰ ਤੁਸੀਂ ਦੇਖੋ ਕਿ ਰੋਜ਼ ਦਾ, ਜਿੱਦਾਂ ਪਿੰਡ ਵਾਲੇ ਦੱਸਦੇ ਕਿ ਰੋਜ਼ ਦਾ, ਸੰਦੀਪ ਜੀ ਜਿਹੜੀ ਗੱਲ ਮੈਂ ਕਰ ਰਿਹਾ ਗਾ ਛੱਤਬੀੜ ਦੀ ਬੈਕ ਸਾਈਡ ਤੇ, ਉਹ ਕਹਿ ਰਹੇ ਆ ਕਿ ਰੋਜ਼ ਦਾ ਪੰਜ ਸੌ ਛੇ ਸੌ ਟਿੱਪਰ ਟੱਪਦਾ ਇੱਥੋਂ। ਮਤਲਬ ਜੇ ਵੀਹ ਹਜ਼ਾਰ ਦਾ ਟਿੱਪਰ ਵੀ ਮਿਨੀਮਮ ਲਾਈਏ ਆਪਾਂ ਤਾਂ ਦਸ ਲੱਖ ਤੋਂ ਉੱਪਰ ਦੀ ਰੋਜ਼ ਦੀ ਜਿਹੜੀ ਹੈਗਾ ਇਹ ਕਾਲਾ ਧੰਦਾ ਹੋ ਗਿਆ। ਤੇ ਤੁਸੀਂ ਦੇਖੋ ਵੀ ਕਿਸ ਤਰੀਕੇ ਨਾਲ ਇਸ 'ਚ ਪੈਸਾ ਇਨਵੋਲਵ ਹੈ, ਤਾਂ ਹੀ ਇਹਦੇ 'ਚ ਬਹੁਤ ਸਾਰੇ ਲੋਕਾਂ ਨੂੰ ਚੁੱਪ ਕਰਾ ਲਿਆ ਜਾਂਦਾ। ਬਹੁਤ ਸਾਰੇ ਜਿਹੜੇ ਕੁਛ ਜਿਹੜੇ ਹੈਗੇ ਆ ਬੋਲਣ ਵਾਲੇ ਲੋਕ ਉੱਥੇ ਹੈਗੇ ਆ, ਜਿੱਦਾਂ ਪ੍ਰਸ਼ਾਸਨ ਨੂੰ ਬੋਲਣਾ ਚਾਹੀਦਾ, ਚੁੱਪ ਕਰਾ ਲਿਆ ਜਾਂਦਾ, ਔਰ ਉਹ ਇਹਦੇ 'ਚ ਪੈਸਾ ਵੀ ਇਨਵੋਲਵ ਹੁੰਦਾ ਔਰ ਪੋਲੀਟੀਕਲ ਪਾਵਰ ਵੀ ਇਨਵੋਲਵ ਹੁੰਦੀ ਹੈ।
ਤੁਹਾਡੀ ਗੱਲ ਮੈਂ ਇੱਥੇ ਹੀ ਰੋਕ ਰਿਹਾ, ਅੱਗੇ ਵੀ ਜਾਰੀ ਰੱਖਾਂਗੇ, ਤੁਹਾਡੇ ਤੋਂ ਜਾਣਾਂਗੇ ਕਿ ਕੀ ਕੀ ਇਨਪੁਟ ਤੁਹਾਡੇ ਕੋਲ ਆਈਆਂ, ਉਸ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ ਦਾ ਕਿਵੇਂ ਅਸਰ ਹੁੰਦਾ ਤੇ ਕਿੰਨੀ ਕੁ ਗੱਲ ਹੋਈ। ਇੱਥੇ ਦਰਸ਼ਕਾਂ ਨੂੰ ਦੱਸ ਦਈਏ ਜਿਹੜੇ ਇਸ ਵਕਤ ਸਾਡੀ ਗੱਲਬਾਤ ਸੁਣ ਰਹੇ ਨੇ, ਜਿਹੜੀ ਤੁਸੀਂ ਇਹ ਵੀਡੀਓ ਕਲਿੱਪਸ ਨਾਲ ਨਾਲ ਦੇਖ ਰਹੇ ਹੋ, ਇਹ ਉਸ ਵੇਲੇ ਦੀਆਂ ਨੇ, ਉਸੇ ਥਾਂ ਦੀਆਂ ਨੇ ਜਿਸ ਦੀ ਅਸੀਂ ਗੱਲ ਕਰ ਰਹੇ ਹਾਂ। ਛੱਤਬੀੜ ਜਿਹੜਾ ਕਿ ਚਿੜੀਆ ਘਰ ਦੇ ਬਿਲਕੁਲ ਬੈਕ ਸਾਈਡ ਦੇ ਉੱਤੇ ਦੋ ਸੌ ਮੀਟਰ ਦੀ ਦੂਰੀ ਦੱਸੀ ਜਾਂਦੀ ਹੈ, ਇਹ ਵੀਡੀਓ ਉਸ ਥਾਂ ਦੀਆਂ ਨੇ। ਕੁਝ ਰਾਤ ਦੇ ਹਨੇਰੇ ਦੀਆਂ ਵੀਡੀਓ ਨੇ ਜਦੋਂ ਟਿੱਪਰ ਉੱਥੋਂ ਖਾਲੀ ਭੱਜਦੇ ਨੇ, ਜ਼ਿਲ੍ਹਾ ਮੋਹਾਲੀ ਦੇ ਪ੍ਰਸ਼ਾਸਨ ਦੇ ਅਫਸਰ ਜਦੋਂ ਜਾਂਦੇ ਨੇ ਉੱਥੇ ਮੌਕੇ ਤੇ, ਉਹ ਵੀ ਕੀ ਕੀ ਹੋਇਆ ਅੱਗੇ ਜਾਣਾਂਗੇ Manik Goyal ਜੀ ਹੋਰਾਂ ਤੋਂ। ਪਰ ਨਾਲ ਨਾਲ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਪ੍ਰਤੱਖ ਪ੍ਰਮਾਣ ਤੇ ਪ੍ਰਤੱਖ ਸਬੂਤ ਇਹ ਵੀਡੀਓ ਕਲਿੱਪ ਨੇ। ਹਾਂਜੀ, ਹੁਣ ਤੁਸੀਂ ਆਪਣੀ ਗੱਲ ਜਾਰੀ ਰੱਖੋ।
ਇਹ ਵੀਡੀਓ ਜਦੋਂ ਅਸੀਂ ਬਣਾਏ ਦਿਨ ਦੇ ਵਿੱਚ, ਤੇ ਉਦੋਂ ਉੱਥੇ ਪ੍ਰੋਪਰ ਤਰੀਕੇ ਦੇ ਨਾਲ ਦਰਜਨਾਂ ਦੇ ਵਿੱਚ ਪੋਕਲੇਨਾਂ ਲੱਗੀਆਂ ਹੋਈਆਂ ਸੀ, ਜਿਹੜੀਆਂ ਕਿ ਉੱਥੇ ਵਾਟਰ ਬਾਡੀ ਤੋਂ ਬੈਕ ਸਾਈਡ ਤੇ ਜਿਹੜੇ ਜਗ੍ਹਾ ਹੈਗੀ ਹੈ ਮਿੱਟੀ ਪੱਟ ਰਹੀਆਂ ਸੀ, ਉੱਥੇ ਰੇਤਾ ਪੱਟ ਰਹੀਆਂ ਸੀ, ਔਰ ਉੱਥੇ ਸੈਂਕੜੇ ਟਿੱਪਰ ਲੱਗੇ ਹੋਏ ਸੀ ਜਿਹੜੇ ਇੱਕ ਇੱਕ ਘੰਟੇ ਦੇ ਵਿੱਚ ਕਈ ਕਈ ਮਤਲਬ ਦਰਜਨਾਂ ਟਿੱਪਰ ਲੰਘ ਰਹੇ ਸੀ ਫਟਾਫਟ ਭਰ ਕੇ।
ਹੂੰ।
ਔਰ ਉਸ ਤੋਂ ਸਾਫ਼ ਪਤਾ ਲੱਗਦਾ ਸੀ ਕਿ ਇਹ ਜਿਹੜਾ ਹੈਗਾ ਰੋਜ਼ ਦਾ ਪੰਜ ਛੇ ਸੌ ਟਿੱਪਰ ਤੇ ਟੱਪਦਾ ਹੀ ਹੋਣਾ।
ਹੂੰ।
ਔਰ ਸਭ ਤੋਂ ਵੱਡੀ ਗੱਲ, ਜਦੋਂ ਅਸੀਂ ਸ਼ਿਕਾਇਤ ਕੀਤੀ, ਉੱਥੇ ਪ੍ਰਸ਼ਾਸਨ ਗਿਆ ਉਸੇ ਟਾਈਮ ਰਾਤ ਨੂੰ ਸੱਤ ਵਜੇ, ਜਿਹੜੀਆਂ ਤੁਹਾਨੂੰ ਇਹ ਵੀਡੀਓਜ਼ ਰਾਤ ਦੀਆਂ ਭੇਜੀਆਂ ਨੇ, ਔਰ ਉਹ ਕਹਿੰਦੇ ਆ ਕਿ ਸਾਨੂੰ ਹਜੇ ਡੀਸੀ ਸਾਹਿਬ ਕਹਿੰਦੇ ਮੋਹਾਲੀ ਦੇ, ਸਾਨੂੰ ਹਜੇ ਮਾਈਨਿੰਗ ਦਾ ਪਤਾ ਨਹੀਂ ਲੱਗਿਆ, ਸਾਨੂੰ ਲੱਗਿਆ ਨਹੀਂ ਵੀ ਹਜੇ ਤੱਕ ਮਾਈਨਿੰਗ ਹੋ ਰਹੀ ਹੈ।
ਹੂੰ। ਜੀ। ਜੀ।
ਪਰ ਤੁਸੀਂ ਇਹ ਦੇਖੋ ਵੀ ਜੇ ਮਾਈਨਿੰਗ ਨਹੀਂ ਹੋ ਰਹੀ ਤਾਂ ਉੱਥੋਂ ਖਾਲੀ ਟਿੱਪਰ ਕਿਉਂ ਭਜਾਏ ਪ੍ਰਸ਼ਾਸਨ ਨੇ?
ਹੂੰ।
ਉਹ ਇੰਨੇ ਟਿੱਪਰਾਂ ਦੇ ਵਿੱਚ ਤਾਂ ਕੋਈ ਮਤਲਬ ਆਉਂਦਾ ਨਹੀਂ ਜਿਹੜਾ ਇਹ ਡੀਸਿਲਟਿੰਗ ਦਾ ਠੇਕਾ ਮਿਲਿਆ ਹੋਇਆ।
ਹੂੰ।
ਔਰ ਜਿਹੜਾ ਉੱਥੇ ਠੇਕੇਦਾਰ ਕੰਮ ਕਰ ਰਿਹਾ ਹੈ, ਜਿਹੜਾ ਕਿ ਉੱਥੇ ਦੱਸਿਆ ਜਾ ਰਿਹਾ ਕਿ ਐਮਐਲਏ ਦਾ ਬੰਦਾ ਹੈ, ਉਹਦੇ ਕੋਲ ਤਾਂ ਠੇਕਾ ਵੀ ਨਹੀਂ ਹੈਗਾ ਮਾਈਨਿੰਗ ਦਾ, ਉਹਦੇ ਕੋਲ ਤਾਂ ਦਰਿਆ ਦੀ ਸਫਾਈ ਦਾ ਠੇਕਾ ਹੈ।
ਜੀ। ਹੂੰ। ਹੂੰ।
ਉੱਥੇ ਜਿਹੜਾ ਬਨੂੜ ਕੈਲ ਕੈਨਲ ਡੈਮ ਹੈ ਜੀ, ਜਿਹੜਾ ਉੱਥੇ ਬਣਿਆ ਹੋਇਆ, ਛੋਟਾ ਡੈਮ ਕਹਿੰਦੇ ਆ ਜਿਹਨੂੰ, ਉਹਦੇ ਵਿੱਚ ਜਿਹੜੀ ਦਰਿਆ ਦੇ ਵਿੱਚ ਜਿਹੜੀ ਕੋਈ ਕੋਈ ਮਿੱਟੀ ਆ ਜਾਂਦੀ ਹੈ ਜਾਂ ਕੋਈ ਵਿੱਚ ਉਹਦੇ ਰੇਤਾ, ਜਿਹੜਾ ਉਹਦੀ ਐਕਚੁਅਲ ਜਿਹੜੀ ਸਮਰੱਥਾ ਉਹਦੀ ਪੂਰੀ ਕਰਨ ਵਾਸਤੇ ਬਣਿਆ, ਉਹ ਤਾਂ ਉਹਨੇ ਸਫਾਈ ਕੀਤੀ ਨਹੀਂ।
ਹੂੰ। ਹੂੰ।
ਉਹ ਤਾਂ ਡੈਮ ਕੋਲ ਵੀ ਉੱਦਾਂ ਹੀ ਪਈ ਹੈ, ਬਾਕੀ ਕੋਲ ਵੀ ਨਾ ਹੀ ਉਹਨੇ ਕੋਈ ਉਹਨਾਂ ਦੇ ਉਹਦੇ ਆਲੇ ਦੁਆਲੇ ਕੋਈ ਪੱਕੇ ਕੀਤੇ ਕੰਢੇ ਉਹਦੇ, ਜਿਹੜਾ ਕੰਮ ਕਰਨਾ ਸੀ।
ਹੂੰ।
ਮਤਲਬ ਡੀਸਿਲਟਿੰਗ ਦੇ ਨਾਮ ਦੇ ਉੱਤੇ ਇਹ ਧੰਦਾ ਚੱਲਦਾ ਹੈ।
ਹਾਂਜੀ, ਡੀਸਿਲਟਿੰਗ ਜਿਹਨੂੰ ਦਰਿਆ ਦੀ ਸਫਾਈ ਕਹਿ ਦਿੰਦੇ, ਉਹਦੇ ਨਾਂ ਤੇ ਇਹ ਸਾਰੀ ਮਾਈਨਿੰਗ ਹੋ ਰਹੀ ਹੈ। ਡੀਸਿਲਟਿੰਗ ਤੇ ਕੀਤੀ ਨਹੀਂ, ਜਿਹਦੇ ਨਾਲ ਜੇ ਕੀਤੀ ਹੁੰਦੀ ਜਿਹਦੇ ਨਾਲ ਸਾਡਾ ਅੱਗੇ ਕੋਈ ਹੜ੍ਹ ਆਉਣ ਦਾ ਖਤਰਾ ਘਟਦਾ, ਪਰ ਉਹਦੇ ਆਲੇ ਦੁਆਲੇ ਜਿਹੜੇ ਕਿੱਲੇ ਸੀਗੇ, ਜਿੰਨੇ ਸੈਂਕੜੇ ਕਿੱਲੇ ਪੱਟ ਕੇ ਦਸ ਦਸ ਵੀਹ ਵੀਹ ਫੁੱਟ ਪੱਚੀ ਪੱਚੀ ਫੁੱਟ ਪੱਟ ਕੇ ਉਹ ਸਾਰਾ ਉੱਥੇ ਬਰਬਾਦ ਕਰ ਦਿੱਤਾ ਆਲਾ ਦੁਆਲਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਹੈ ਸੰਦੀਪ ਜੀ, ਇਹ ਛੱਤਬੀੜ ਜਿਹੜਾ ਕਿ ਇੱਕ ਸਾਡਾ ਜ਼ੂਲੋਜੀਕਲ ਪਾਰਕ ਹੈਗਾ, ਤੇ ਉਹ ਉਹਦੇ ਬਿਲਕੁਲ ਮਤਲਬ ਕੰਧ ਬਿਲਕੁਲ ਨਾਲ ਲੱਗਦੀ ਹੈ, ਸੌ ਦੋ ਸੌ ਦੋ ਸੌ ਮੀਟਰ ਹੱਦ ਹੋਣੀ ਹੈ।
ਹੂੰ। ਹੂੰ।
ਔਰ ਜਿਹੜੇ ਵਾਈਲਡ ਲਾਈਫ ਦੇ ਸਾਡੇ ਰੂਲਸ ਨੇਗੇ, ਸਾਡੇ ਜਿਹੜੇ ਜਿੰਨੇ ਵੀ ਸਾਡੇ ਵਾਤਾਵਰਣ ਦੇ ਰੂਲ ਨੇ ਉਹਨਾਂ ਨੂੰ ਤੋੜਦਾ, ਕਿਉਂਕਿ ਇਹਦੇ ਵਿੱਚ ਸੁਪਰੀਮ ਕੋਰਟ ਨੇ ਨਾ ਇੱਕ ਦੋ ਹਜ਼ਾਰ ਬਾਈ ਦੇ ਵਿੱਚ ਗਾਈਡਲਾਈਨ ਦਿੱਤੀ ਸੀਗੀ ਇੱਕ ਕੇਸ ਦੇ ਵਿੱਚ, ਇਹ ਹੈਗਾ ਸੀ Godavarman versus Union of India.
ਜੀ ਜੀ
ਇਹਦੇ 'ਚ ਸੁਪਰੀਮ ਕੋਰਟ ਨੇ ਕਿਹਾ ਸੀ ਕੋਈ ਵੀ ਇਹੋ ਜਿਹੀ ਵਾਈਲਡ ਲਾਈਫ ਸੈਂਚੁਰੀ ਹੈਗੀ ਹੈ ਜਾਂ ਜ਼ੂਲੋਜੀਕਲ ਪਾਰਕ ਹੈਗਾ ਜਿਹੜੀ ਕਿ ਇੱਕ ਪ੍ਰੀਜ਼ਰਵਡ ਜਗ੍ਹਾ ਹੈਗੀ ਜਿਹਨੂੰ ਖਰਾਬ ਨਹੀਂ ਕੀਤਾ ਜਾ ਸਕਦਾ, ਉਹਦੇ ਆਲੇ ਦੁਆਲੇ ਤਿੰਨ ਕਿਲੋਮੀਟਰ ਦੀ ਬਫਰ ਜ਼ੋਨ ਦੇ ਵਿੱਚ ਕੋਈ ਵੀ ਮਾਈਨਿੰਗ ਨਹੀਂ ਹੋ ਸਕਦੀ।
ਜੀ ਹੂੰ
ਇਹ ਤਾਂ ਬਿਲਕੁਲ ਦੋ ਸੌ ਮੀਟਰ ਦੇ ਵਿੱਚ ਕਰੀ ਜਾਂਦੇ।
ਜੀ
ਮਤਲਬ ਹੱਦ ਦੇਖੋ ਕਿਵੇਂ ਇਹਨਾਂ ਨੇ ਟਪਾਈ ਆ, ਉਹ ਡਰ ਕਿਸੇ ਦਾ ਨਹੀਂ, ਸ਼ਰੇਆਮ ਕਰਦੇ ਪਏ ਆ ਉੱਥੇ।
ਹੂੰ ਹੂੰ ਜੀ। ਔਰ ਜਦੋਂ ਤੁਹਾਡੀ ਇਹ ਵੀਡੀਓ ਜਾਰੀ ਹੁੰਦੀਆਂ ਨੇ, ਉਸ ਤੋਂ ਬਾਅਦ ਕੋਈ ਸਥਾਨਕ ਲੋਕਾਂ ਦੀ ਜਾਣਕਾਰੀ ਵੀ ਸਾਹਮਣੇ ਆਉਂਦੀ ਹੈ, ਫਿਰ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ ਜਦੋਂ ਹਰਕਤ ਵਿੱਚ ਆਉਂਦਾ ਹੈ, ਮਾਈਨਿੰਗ ਡਿਪਾਰਟਮੈਂਟ ਦੇ ਅਧਿਕਾਰੀ ਵੀ ਸੁਣਨ ਚ ਆਇਆ ਗਏ, ਪੁਲਿਸ ਜਿਹੜੀ ਲੋਕਲ ਆ ਮੋਹਾਲੀ ਦੀ ਉਹ ਵੀ ਜਾਂਦੀ ਹੈ ਉੱਥੇ, ਤੇ ਜਿਹੜਾ ਹੋਰ ਸਿਵਲ ਪ੍ਰਸ਼ਾਸਨ ਹੈ ਉਹ ਵੀ ਉੱਥੇ ਪੁੱਜਦਾ ਹੈ। ਪਰ ਉਸ ਤੋਂ ਬਾਅਦ ਜਿਹੜੀਆਂ ਵੀਡੀਓ ਤੁਸੀਂ ਬਣਵਾਈਆਂ ਜਾਂ ਬਣਾਈਆਂ ਨੇ, ਉਹ ਜਦੋਂ ਸਾਹਮਣੇ ਆਈਆਂ ਨੇ, ਉਹਦੇ ਵਿੱਚ ਦੇਖਿਆ ਜਾ ਰਿਹਾ ਕਿ ਖਾਲੀ ਟਿੱਪਰ ਜਾ ਰਹੇ ਨੇ। ਉਹ ਖਾਲੀ ਟਿੱਪਰ ਜਦੋਂ ਗਏ, ਰੋਕੇ ਵੀ ਨਹੀਂ ਗਏ ਉੱਥੇ, ਪਰ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਖਾਸ ਕਰਕੇ ਡਿਪਟੀ ਕਮਿਸ਼ਨਰ ਦਾ ਜੋ ਬਿਆਨ ਟਾਈਮਜ਼ ਆਫ ਇੰਡੀਆ ਦਾ ਹਿੱਸਾ ਵੀ ਬਣਦਾ ਹੈ, ਉਸ ਦੇ ਵਿੱਚ ਉਹ ਕਹਿ ਰਹੇ ਆ ਮਾਈਨਿੰਗ ਹੋ ਹੀ ਨਹੀਂ ਰਹੀ, ਗੈਰ ਕਾਨੂੰਨੀ ਮਾਈਨਿੰਗ ਦਾ ਜ਼ਿਕਰ ਹੀ ਨਹੀਂ ਕਰਦੇ, ਉਹ ਮੰਨਣ ਨੂੰ ਤਿਆਰ ਨਹੀਂ ਹੈ।
ਦੇਖੋ ਜੀ, ਇਹ ਡਿਪਟੀ ਡੀਸੀ ਸਾਹਿਬ ਦੀ ਕੋਈ ਮਜਬੂਰੀ ਲੱਗਦੀ ਹੈ ਜਾਂ ਕੋਈ ਸਿਆਸੀ ਦਬਾਅ ਲੱਗਦਾ ਜਾਂ ਕੋਈ ਮਿਲੀ ਭੁਗਤ ਲੱਗਦੀ ਹੈ ਜਿਹਦੇ ਕਰਕੇ ਉਹ ਇਹ ਮੰਨਣ ਨੂੰ ਤਿਆਰ ਨਹੀਂ। ਡੀਸੀ ਸਾਹਿਬ ਦੇ ਜਦੋਂ ਅਸੀਂ ਇਹ ਵੀਡੀਓਜ਼ ਜਾਰੀ ਕੀਤੀਆਂ ਨੇ, ਜਦੋਂ ਪ੍ਰਸ਼ਾਸਨ ਉੱਥੇ ਪਹੁੰਚਿਆ, ਪਹਿਲੀ ਗੱਲ ਤੇ ਰਾਤ ਦੇ ਹਨੇਰੇ ਦੇ ਵਿੱਚ ਜਦੋਂ ਸੂਰਜ ਢਲ ਜੇ ਉਦੋਂ ਪਹਿਲਾਂ ਪਹਿਲਾਂ ਮਾਈਨਿੰਗ ਬੰਦ ਕਰਕੇ ਖਾਲੀ ਕਰਨਾ ਹੁੰਦਾ ਥਾਂ।
ਹੂੰ
ਜੇ ਉੱਥੇ ਮਾਈਨਿੰਗ ਨਹੀਂ ਹੋ ਰਹੀ ਸੀ ਤਾਂ ਰਾਤ ਦੇ ਹਨੇਰੇ ਦੇ ਵਿੱਚ ਸਾਢੇ ਸੱਤ ਅੱਠ ਵਜੇ ਟਿੱਪਰ ਕਿਉਂ ਭੱਜ ਰਹੇ ਸੀ ਖਾਲੀ?
ਹੂੰ
ਜੇ ਉੱਥੇ ਹੋ ਰਹੀ ਸੀ ਫਿਰ ਪ੍ਰਸ਼ਾਸਨ ਨੇ ਉਹ ਟਿੱਪਰ ਫੜੇ ਕਿਉਂ ਨਹੀਂ ਗਏ?
ਜੀ
ਮਤਲਬ ਇਹ ਤੋਂ ਸਾਫ਼ ਭੱਜ ਰਹੇ ਟਿੱਪਰਾਂ ਦੀ ਜਿਹੜੀ ਵੀਡੀਓਜ਼ ਮੈਂ ਜਾਰੀ ਕੀਤੀਆਂ ਨੇਗੀਆਂ, ਉਹ ਤੋਂ ਸਾਫ਼ ਪਤਾ ਲੱਗਦਾ ਉੱਥੇ ਉੱਥੇ ਸਾਫ਼ ਪਤਾ ਲੱਗਦਾ ਕਿ ਉੱਥੇ ਮਾਈਨਿੰਗ ਜ਼ੋਰਾਂ ਤੇ ਸੀਗੀ।
ਹੂੰ
ਔਰ ਜਦੋਂ ਡੀਸੀ ਸਾਹਿਬ ਨੇ ਇਹ ਬਿਆਨ ਦਿੱਤਾ ਕਿ no mining, no illegal mining so far, ਕਿ ਹਜੇ ਤੱਕ ਕੋਈ illegal ਮਾਈਨਿੰਗ ਨਹੀਂ ਹੋਈ, ਉਸ ਤੋਂ ਬਾਅਦ ਵੀ ਮੈਂ ਉਸੇ ਦਿਨ ਦੀਆਂ ਵੀਡੀਓਜ਼ ਜਾਰੀ ਕੀਤੀਆਂ ਨੇ ਜਿੱਥੇ ਉਹ ਡੈਮ ਦੇ ਆਲੇ ਦੁਆਲੇ ਸੈਂਕੜੇ ਕਿੱਲੇ ਪੱਟ ਰੱਖੇ ਨੇ ਕਿ ਪੋਕਲੇਨਾਂ ਦੇ ਨਾਲ ਖੱਡੇ ਮਾਰ ਰੱਖੇ ਨੇ, ਔਰ ਉੱਥੇ ਮਤਲਬ ਕੁਛ ਵਿੱਚ ਭਰਨ ਦੀ ਕੋਸ਼ਿਸ਼ ਵੀ ਕੀਤੀ ਗਈ ਹੈ, ਤੇ ਔਰ ਸਾਫ਼ ਪਤਾ ਲੱਗਦਾ ਕਿ ਸਾਈਡਾਂ ਤੋਂ ਜਿਹੜਾ ਉਜਾੜਾ ਕਰ ਦਿੱਤਾ ਗਿਆ ਹੈਗਾ, ਮਤਲਬ ਮਾਈਨਿੰਗ ਕਰ ਕਰਕੇ, ਔਰ ਬਹੁਤ ਜ਼ਿਆਦਾ ਮਾਈਨਿੰਗ ਕੀਤੀ ਹੋਈ ਹੈ।
ਜੀ
ਤੇ ਪਰ ਗੱਲ ਉਹੀ ਹੈ ਕਿ ਜਦੋਂ ਪ੍ਰਸ਼ਾਸਨ ਦੇ ਉੱਤੇ ਦਬਾਅ ਪਿਆ ਹੋਇਆ ਹੈਗਾ, ਪ੍ਰਸ਼ਾਸਨ ਸਰਕਾਰ ਦੇ ਪ੍ਰਸ਼ਾਸਨ ਦਰਅਸਲ ਰੂਲਾਂ ਦੇ ਹਿਸਾਬ ਨਾਲ ਨਹੀਂ ਚੱਲਦਾ। ਪ੍ਰਸ਼ਾਸਨ ਨੇ ਜਿਹੜੀ ਸਹੁੰ ਖਾਧੀ ਸੀਗੀ ਨੌਕਰੀ ਜੁਆਇਨ ਕਰਨ ਵੇਲੇ ਕਿ ਅਸੀਂ ਕਾਨੂੰਨ ਦੀ ਪਾਲਣਾ ਕਰਾਂਗੇ, ਉਹ ਨਹੀਂ ਕਰਦੇ। ਇਹ ਤਾਂ ਕਹਿੰਦੇ ਕਿ ਅਸੀਂ ਜਿਹੜੇ ਸਾਡੇ ਸਿਆਸੀ ਆਕਾ ਨੇ ਉਹਨਾਂ ਦੀ ਪਾਲਣਾ ਕਰਨੀ ਹੈ। ਇਸ ਕਰਕੇ ਇਹ ਜਿਹੜੇ ਹੈਗੇ ਲੀਡਰਾਂ ਤੇ ਉਹਨਾਂ ਨੂੰ ਬਚਾਇਆ ਜਾ ਰਿਹਾ ਹੈਗਾ।
ਡੀਸੀ, ਐਸਐਸਪੀ ਜਾਂ ਕੋਈ ਹੋਰ ਅਧਿਕਾਰੀ ਹੋਵੇ, ਪੰਜਾਬ ਪੁਲਿਸ ਦੇ ਮੁਖੀ ਹੋਣ ਜਾਂ ਮੁੱਖ ਸਕੱਤਰ ਹੋਣ, ਇਹਨਾਂ ਨੂੰ ਵੀ ਆਪਾਂ ਇੱਕ ਪਾਸੇ ਕਰ ਦਈਏ, ਹਾਲਾਂਕਿ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਇਹਨਾਂ ਕੋਲ ਵੀ, ਪਾਸੇ ਕੀਤਾ ਨਹੀਂ ਜਾ ਸਕਦਾ, ਹਾਲ ਦੀ ਘੜੀ ਮੰਨ ਕੇ ਕਰ ਦਈਏ ਕਿ ਚਲੋ ਇਹਨਾਂ ਦੇ ਹੱਥ ਵੱਸ ਕੁਛ ਨਹੀਂ। ਪਰ ਮੁੱਖ ਮੰਤਰੀ Bhagwant Mann ਦੀ ਸਟੇਟਮੈਂਟ ਸ਼ਾਇਦ ਸਾਰੇ ਪੰਜਾਬੀਆਂ ਨੂੰ ਯਾਦ ਹੋਵੇ, ਜਦੋਂ ਪਬਲਿਕ ਮਾਈਨਸ ਦਾ ਉਦਘਾਟਨ ਕੀਤਾ ਗਿਆ ਪਹਿਲੀ ਵਾਰੀ ਤਾਂ ਉਹਨਾਂ ਨੇ ਖੁਦ ਕਿਹਾ ਸੀ, ਉਹਨਾਂ ਦੀ ਵੀਡੀਓ ਅੱਜ ਵੀ ਪਈ ਹੈ ਸੋਸ਼ਲ ਮੀਡੀਆ ਦੇ ਉੱਤੇ, ਇੰਟਰਨੈਟ ਦੇ ਉੱਤੇ, ਟੀਵੀ ਚੈਨਲਾਂ ਦੇ ਉੱਤੇ, ਜਿਸ ਵਿੱਚ ਉਹ ਕਹਿੰਦੇ ਆ ਕਿ ਰਾਤ ਦੇ ਹਨੇਰੇ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਮਾਈਨਿੰਗ ਹੋਈ ਹੈ, ਚਾਹੇ ਪਰਮਿਸ਼ਨ ਹੀ ਕਿਉਂ ਨਾ ਮਿਲੀ ਹੋਵੇ, ਉਹ ਗੈਰ ਕਾਨੂੰਨੀ ਮੰਨੀ ਜਾਏਗੀ। ਇਹ ਉਦੋਂ ਕਿਹਾ ਗਿਆ ਸੀ।
ਹਾਂਜੀ, ਰਾਤ ਦੇ ਜਿਹੜੇ ਸ਼ਾਮ ਤੋਂ ਬਾਅਦ, ਸੂਰਜ ਢਲਣ ਤੋਂ ਬਾਅਦ ਕੋਈ ਵੀ ਮਾਈਨਿੰਗ ਹੋ ਨਹੀਂ ਸਕਦੀ, ਰੂਲ ਹੈ ਪੰਜ ਸਾਢੇ ਪੰਜ ਵਜੇ ਬੰਦ ਕਰਨੀ ਹੁੰਦੀ ਹੈ। ਪਰ ਉਹੀ ਗੱਲ ਹੈ ਕਿ ਇਹ ਹੁੰਦੀ ਨਹੀਂ ਗੀ। ਰਾਤ ਨੂੰ ਪਹਿਲਾਂ ਇਹ ਇੱਧਰਲੇ ਪਾਸੇ, ਦਿਨੇ ਇੱਧਰਲੇ ਪਾਸੇ ਕਰਦੇ ਆ, ਰਾਤ ਨੂੰ ਜਿਹੜਾ ਏਰੀਆ ਰਾਜਪੁਰੇ 'ਚ ਪੈਂਦਾ ਹੈਗਾ ਉਧਰਲੇ ਪਾਸੇ ਲੱਗਦੇ, ਉੱਥੇ ਵੀ ਰਾਜਪੁਰੇ ਦੇ ਐਮਐਲਏ ਐਮਐਲਏ ਤੇ ਇਲਜ਼ਾਮ ਲੱਗਦੇ ਕਿ ਉਹ ਵੀ ਉੱਥੇ ਕਰਾਉਂਦੇ ਨੇ। ਪਰ ਉਹੀ ਗੱਲ ਹੈ ਕਿ ਚੰਡੀਗੜ੍ਹ ਰਹਿੰਦੇ ਨੇ ਮੁੱਖ ਮੰਤਰੀ ਸਾਹਿਬ, ਸਾਰਾ ਦਿਨ ਉੱਥੇ ਹੈਲੀਕਾਪਟਰ ਤੇ ਵੀ ਫਿਰਦੇ ਆ, ਉਹ ਕਈ ਵਾਰੀ ਵੀਡੀਓਜ਼ ਵੀ ਦੇਖੀਆਂ ਕਿ ਹੈਲੀਕਾਪਟਰ ਦੇ ਉੱਤੋਂ ਦੀ ਦੌਰਾ ਕਰਦੇ ਆ। ਪਰ ਮੈਂ ਹੈਰਾਨ ਹੈ ਕਿ ਐਡਾ ਵੱਡਾ ਤੁਹਾਡਾ ਸੈਂਸਿਟਿਵ ਏਰੀਆ ਜਿਹੜਾ, ਚਾਹੇ ਉਹ ਵਾਤਾਵਰਨ ਦੇ ਹਿਸਾਬ ਨਾਲ ਲਾ ਲਓ, ਚਾਹੇ ਉਹ ਵਾਈਲਡ ਲਾਈਫ ਦੇ ਹਿਸਾਬ ਨਾਲ ਲਾ ਲਓ, ਤੇ ਚਾਹੇ ਉਹ ਕਿਸੇ ਵੀ ਤਰੀਕੇ ਦੇ ਨਾਲ ਲਾ ਲਓ, ਔਰ ਉੱਥੇ ਸ਼ਰੇਆਮ ਉੱਥੇ ਸੈਂਕੜੇ ਕਿੱਲੇ ਪੱਟ ਰੱਖੇ ਆ ਰੋਜ਼ ਦੇ, ਮਤਲਬ ਪੰਜ ਛੇ ਸੌ ਟਿੱਪਰ ਟੱਪਦਾ ਉੱਥੇ, ਥੋੜੀ ਦਰਜਨਾਂ ਪੋਕਲੇਨਾਂ ਲੱਗੀਆਂ। ਮੈਂ ਸਮਝ ਨਹੀਂ ਆਉਂਦੀ ਕਿ ਮੁੱਖ ਮੰਤਰੀ ਸਾਹਿਬ ਨੂੰ ਕਿਉਂ ਨਹੀਂ ਦਿਖਿਆ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਤੇ ਹਰ ਇੱਕ ਨੂੰ ਪਤਾ ਹੁੰਦੀਆਂ ਨੇ। ਇਹ ਮਤਲਬ ਤੁਸੀਂ ਇਹ ਇਹਦੇ ਨਾਲ ਨਾਲ ਇਹ ਵੀ ਦੇਖੋ ਕਿ ਉੱਥੇ ਬਹੁਤ ਸਾਰੀਆਂ ਰੈਗੂਲੇਸ਼ਨਸ ਨੂੰ ਤੋੜਿਆ ਗਿਆ। ਉੱਥੇ ਇੱਕ ਜਿਹੜਾ ਦਰਿਆ ਹੈਗਾ, ਦਰਿਆ ਦੇ ਵਿੱਚ ਪਾਈਪਾਂ ਪਾ ਕੇ ਔਰ ਉੱਤੇ ਮਿੱਟੀ ਪਾ ਕੇ ਉੱਤੇ ਇੱਕ ਆਰਜੀ ਪੁਲ ਬਣਾਇਆ ਗਿਆ ਤਾਂ ਕਿ ਪੋਕਲੇਨਾਂ ਤੇ ਟਿੱਪਰ ਪਾਰ ਜਾ ਸਕਣ। ਤੁਸੀਂ ਦੇਖੋ ਵੀ ਕੋਈ ਵੀ ਜਿਹੜਾ ਦਰਿਆ ਹੈਗਾ ਜਿਹਦਾ ਨੈਚੁਰਲ ਫਲੋ ਹੈ, ਉਹਦੇ ਵਿੱਚ ਤੁਸੀਂ ਇਸ ਤਰੀਕੇ ਬਿਨਾਂ ਪਰਮਿਸ਼ਨ ਤੋਂ ਇਸ ਤਰੀਕੇ ਨਾਲ ਆਪਦੇ ਟਿੱਪਰ ਤੇ ਪੋਕਲੇਨਾਂ ਟਪਾਉਣ ਲਈ ਜਿਹੜਾ ਬ੍ਰਿਜ ਨਹੀਂ ਬਣਾ ਸਕਦੇ। ਇਹ ਨੈਚੁਰਲ ਫਲੋ ਨੂੰ ਇਫੈਕਟ ਕਰਦਾ। ਇਹ ਵੀ ਜਿਹੜੇ এনवायरमेंਟਲ ਜਿਹੜੇ ਰੂਲ ਨੇਗੇ ਉਹਨਾਂ ਨੂੰ ਤੋੜਿਆ ਗਿਆ ਇਹਨਾਂ ਨੇ। ਔਰ ਉੱਥੇ ਪ੍ਰਸ਼ਾਸਨ ਨੇ ਕੋਈ ਵੀ ਸੀਸੀਟੀਵੀ ਜਿਹੜਾ ਹੈਗਾ ਨਹੀਂ ਲਗਾਇਆ ਗਿਆ, ਕੋਈ ਮੋਨੀਟਰਿੰਗ ਨਹੀਂ ਕੀਤੀ, ਇਹ ਟਾਈਮ ਕਿੰਨੇ ਟਾਈਮ ਤੋਂ ਚੱਲਦਾ ਆ ਰਿਹਾ। ਔਰ ਰੀਸੈਂਟਲੀ ਮੈਂ ਤੁਹਾਨੂੰ ਦੱਸਿਆ ਕਿ ਅੱਜ ਹੀ ਖਬਰ ਆਈ ਹੈ ਕਿ ਡੇਰਾਬੱਸੀ ਦੇ ਵਿੱਚ ਇੱਕ ਬਜ਼ੁਰਗ ਦੀ ਟਿੱਪਰ ਵੱਜਣ ਨਾਲ ਮੌਤ ਹੋ ਗਈ। ਔਰ ਇਹੋ ਜਿਹੀਆਂ ਘਟਨਾਵਾਂ ਪਿਛਲੀਆਂ ਕਈ ਦੱਬ ਦਿੱਤੀਆਂ ਜਾਂਦੀਆਂ ਨੇ ਔਰ ਕਈ ਫਸਲਾਂ ਬਰਬਾਦ ਦੀਆਂ ਘਟਨਾ ਨੇ। ਡਰ ਤੇ ਹਰ ਟਾਈਮ ਬਣਿਆ ਰਹਿੰਦਾ, ਕੋਈ ਸਾਈਕਲ ਤੇ ਆਉਂਦਾ, ਕੋਈ ਸਕੂਟਰ ਤੇ ਆਉਂਦਾ, ਇਹ ਅਲੱਗ ਤੋਂ ਇੱਕ।
ਤੁਸੀਂ ਪਹਿਲਾਂ ਤਾਂ ਤਰੀਕਾ ਇਹ ਅਪਣਾਇਆ ਕਿ ਵੀਡੀਓ ਜਾਰੀ ਕੀਤੀਆਂ ਜਾਣ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ, ਜਿਹੜਾ ਤੁਹਾਡੇ ਕੋਲ ਆਜ਼ਾਦ ਤੌਰ ਦੇ ਉੱਤੇ ਵਰਤਣ ਲਈ ਤੁਹਾਡੇ ਕੋਲ ਹੈ। ਤੁਸੀਂ ਵੀਡੀਓ ਪਾਈਆਂ, ਜ਼ਿਲ੍ਹਾ ਪ੍ਰਸ਼ਾਸਨ ਗਿਆ, ਉਸ ਤੋਂ ਬਾਅਦ ਉਹ ਮੰਨਣ ਨੂੰ ਤਿਆਰ ਨਹੀਂ, ਫਿਰ ਵੀਡੀਓ ਪਾਈਆਂ, ਫਿਰ ਵੀਡੀਓ ਪਾਈਆਂ, ਫਿਰ ਇੱਕ ਇਹ ਤਰੀਕਾ ਸੀ। ਫਿਰ ਉਸ ਤੋਂ ਬਾਅਦ ਮੁੱਖ ਮੰਤਰੀ Bhagwant Mann ਨੂੰ ਚਿੱਠੀ ਲਿਖਦੇ ਹੋ, ਉਸ ਚਿੱਠੀ 'ਚ ਕੀ ਜ਼ਿਕਰ ਕੀਤਾ ਹੈ? ਵੀਡੀਓ ਨਾਲ ਨੱਥੀ ਕਰਕੇ ਭੇਜੇ ਨੇ, ਉਹਨਾਂ ਨੂੰ ਵਿਸਥਾਰਪੂਰਵਕ ਰਿਪੋਰਟ ਦੱਸੀ ਹੈ, ਉਹਨਾਂ ਨੂੰ ਕਿਹੜੇ ਢੰਗ ਨਾਲ ਚਿੱਠੀ ਲਿਖੀ ਗਈ ਹੈ ਤੇ ਕੀ ਉਹਨਾਂ ਨੂੰ ਦੱਸਿਆ ਗਿਆ?
ਦੇਖੋ ਜੀ, ਜਦੋਂ ਪਹਿਲੇ ਦਿਨ ਇਹ ਮੈਂ ਵੀਡੀਓਜ਼ ਆਈਆਂ, ਵੀਡੀਓਜ਼ ਪਾਈਆਂ ਸੀਗੀਆਂ, ਸਾਰੀਆਂ ਸ਼ੂਟ ਕਰਵਾਈਆਂ ਸੀ, ਤੇ ਉਸ ਤੋਂ ਬਾਅਦ ਮੈਂ ਉਦੋਂ ਹੀ ਪਹਿਲੀ ਕੰਪਲੇਂਟ ਮੁੱਖ ਮੰਤਰੀ ਸਾਹਿਬ ਨੂੰ ਭੇਜ ਦਿੱਤੀ ਸੀਗੀ ਵੀਡੀਓਜ਼ ਦੇ ਨਾਲ। ਉੱਥੇ ਦੱਸਿਆ ਸੀ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਹੈਗੀ ਡੀਸਿਲਟਿੰਗ ਦੇ ਨਾਮ ਤੇ illegal mining ਹੋ ਰਹੀ ਹੈ ਔਰ ਸਾਰਾ ਵਾਤਾਵਰਣ ਬਰਬਾਦ ਕੀਤਾ ਜਾਂਦਾ ਹੈ। ਫਿਰ ਜਦੋਂ ਡੀਸੀ ਸਾਹਿਬ ਨੇ ਕਿਹਾ ਕਿ no illegal mining so far, ਵੀ ਸਾਨੂੰ ਲੱਗ ਨਹੀਂ ਰਹੀ ਕਿ illegal mining ਹੋ ਰਹੀ ਹੈ, ਉਸ ਤੋਂ ਬਾਅਦ ਮੈਂ ਕੰਪਲੇਂਟ ਦੇ ਵਿੱਚ ਵਾਧਾ ਕੀਤਾ ਔਰ ਉੱਥੇ ਉਹ ਵੀ ਵੀਡੀਓਜ਼ ਭੇਜੀਆਂ ਕਿ ਕਿਸ ਤਰੀਕੇ ਦੇ ਨਾਲ ਉੱਥੇ ਖੱਡੇ ਪੱਟੇ ਪਏ ਆ, ਕਿਸ ਤਰੀਕੇ ਦੇ ਨਾਲ ਉੱਥੇ ਪੁਲ ਬਣਾਇਆ ਗਿਆ ਇਲੀਗਲ, ਕਿੰਨੀ ਦੂਰ ਹੈ ਉਹ ਜਿਹੜਾ ਕਿ ਵਾਈਲਡ ਲਾਈਫ ਨੂੰ, ਵਾਈਲਡ ਲਾਈਫ ਐਕਟ ਨੂੰ ਪ੍ਰਭਾਵਿਤ ਕਰਦਾ, ਸਾਡੇ ਵਾਤਾਵਰਣ ਨੂੰ ਪ੍ਰਭਾਵਿਤ ਕਰਦਾ। ਸੁਪਰੀਮ ਕੋਰਟ ਦੀ ਗਾਈਡਲਾਈਨ ਦੱਸੀਆਂ ਜਿਹੜੀਆਂ ਉਹ ਤੁਹਾਨੂੰ ਦੱਸਿਆ ਸੀ, ਕੇਸ ਦੋ ਹਜ਼ਾਰ ਤੇਈ ਦਾ ਹੈਗਾ Goda Varman versus Union of India, ਕਿ ਤਿੰਨ ਕਿਲੋਮੀਟਰ ਦੇ ਬਫਰ ਦੇ ਵਿੱਚ ਮੈਂ ਮੈਂ ਇਹੀ ਕਿਹਾ ਮੁੱਖ ਮੰਤਰੀ ਸਾਹਿਬ ਨੂੰ ਕਿ ਸਾਰੀਆਂ ਇਹ ਗਾਈਡਲਾਈਨਸ ਇੰਨੀਆਂ, ਚਾਹੇ ਉਹ ਇਨਵਾਇਰਮੈਂਟਲ ਗਾਈਡਲਾਈਨਸ ਨੇ, ਚਾਹੇ ਵਾਈਲਡ ਲਾਈਫ ਨੇ, ਚਾਹੇ ਤੁਹਾਡੇ ਹੋਰ ਗਾਈਡਲਾਈਨਸ ਨੇ ਸੁਪਰੀਮ ਕੋਰਟ ਦੀਆਂ ਨੇ, ਸਾਰੀਆਂ ਉੱਥੇ ਵਾਇਲੇਟ ਹੋ ਰਹੀਆਂ ਨੇ, ਤੇ ਕਿਰਪਾ ਕਰਕੇ ਜਿਹੜਾ ਹੈਗਾ ਤੁਸੀਂ ਇਹ ਤੇ ਐਕਸ਼ਨ ਲਓ। ਤੁਸੀਂ ਕਹਿ ਰਹੇ ਹੋ ਕਿ ਸਾਡੇ ਤੋਂ ਸਾਨੂੰ ਦੱਸਿਆ ਕਰੋ ਕਿ ਕਦੋਂ ਕਿੱਥੇ ਗਲਤ ਹੋ ਰਿਹਾ। ਮੈਂ ਉਹਨਾਂ ਨੂੰ ਇਹੀ ਰਿਕੁਐਸਟ ਕੀਤੀ ਹੈ ਕਿ ਇਹ ਤੇ ਐਕਸ਼ਨ ਲਓ ਔਰ ਇਹ ਵੀ ਪਤਾ ਕਰੋ ਕਿ ਇਹ ਕਦੋਂ ਤੋਂ ਹੋ ਰਿਹਾ, ਔਰ ਇਹ ਵੀ ਪਤਾ ਕਰੋ ਕਿ ਜਿਹੜਾ ਪ੍ਰਸ਼ਾਸਨ ਹੈ ਉਹ ਚੁੱਪ ਕਿਉਂ ਸੀ, ਐਕਸ਼ਨ ਕਿਉਂ ਨਹੀਂ ਲੈ ਰਿਹਾ। ਔਰ ਉਹਨਾਂ ਨੂੰ ਇਹ ਵੀ ਕਿਹਾ ਕਿ ਇੱਥੇ ਵਿਜ਼ਿਟ ਕਰੋ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਇਹ ਬਰਬਾਦ ਕੀਤਾ ਹੋਇਆ ਸਾਡਾ ਏਰੀਆ। ਮੈਂ ਸਮਝਦਾ ਕਿ ਇੰਨੀ ਜ਼ਿਆਦਾ ਕਮਾਈ ਰੋਜ਼ ਦੀ ਦਸ ਦਸ ਬਾਰਾਂ ਬਾਰਾਂ ਲੱਖ ਰੁਪਏ ਉੱਥੋਂ ਹੋ ਰਹੀ ਹੈ ਇਕੱਲੇ ਸੈਂਡ ਤੋਂ, ਤੇ ਉਹ ਕਿਸੇ ਨੂੰ ਨਾ ਪਤਾ ਹੋਵੇ ਹੋ ਨਹੀਂ ਸਕਦਾ।
ਇੱਕ ਤਾਂ ਚਲੋ ਰਿਹਾ ਛੱਤਬੀੜ ਦੇ ਨੇੜਲੇ ਇਲਾਕੇ ਦੀ ਗੱਲ ਜਿਹੜੀ ਆਪਾਂ ਇਹ ਵੀਡੀਓ ਦਿਖਾ ਕੇ ਕੀਤੀ, ਤੇ ਨਾਲ ਜਦੋਂ ਗੱਲ ਕਰੀਏ ਪਿਛਲੇ ਦਿਨਾਂ ਵਿੱਚ ਤੁਹਾਡੇ ਨਾਲ ਵੀ ਗੱਲ ਹੋਈ ਸਾਡੀ, ਅਸੀਂ A B C Punjab ਦੇ ਉੱਤੇ ਰਿਪੋਰਟ ਵੀ ਦਿਖਾਈ, ਇੱਕ ਅਨੰਦਪੁਰ ਸਾਹਿਬ ਦਾ ਮਸਲਾ ਆਇਆ ਸੀ ਜਿਹਦੇ ਵਿੱਚ ਇੱਕ aam aadmi party ਦੇ ਆਗੂ ਨੇ ਉਹਨੇ ਹੀ ਦਾਅਵਾ ਕੀਤਾ ਕਿ ਪ੍ਰੈਸ ਕਾਨਫਰੰਸ ਕਰਨੀ ਹੈ। ਅਸੀਂ ਵੀ ਗੱਲ ਕੀਤੀ, ਕਹਿੰਦੇ ਸੀ ਦੋ ਦਿਨਾਂ ਬਾਅਦ ਕਰਾਂਗੇ, ਕਈ ਦੋ ਦਿਨ ਬੀਤ ਗਏ, ਹੋਈ ਨਹੀਂ। ਅਜਿਹੇ ਮਾਮਲੇ ਹੋਰ ਵੀ ਕਈ ਥਾਵਾਂ ਦੇ ਉੱਤੇ ਪੰਜਾਬ ਚੋਂ ਦੇਖਣ ਨੂੰ ਮਿਲਦੇ ਨੇ। ਉਸ ਮਾਮਲੇ ਦੇ ਵਿੱਚ ਵੀ ਕੋਈ ਇਨ ਜਿਹੜੀ ਆਊਟਪੁੱਟ ਨਿਕਲੀ ਨਹੀਂ ਉਸ ਢੰਗ ਨਾਲ ਜਿਵੇਂ ਆਉਣੀ ਚਾਹੀਦੀ ਸੀ, ਪਤਾ ਹੀ ਨਹੀਂ ਲੱਗਿਆ ਮੁੜ ਕੇ ਕਿ ਮਾਈਨਿੰਗ ਕੌਣ ਕਰਦਾ, ਉੱਥੇ ਹੋ ਰਹੀ ਹੈ ਨਹੀਂ ਹੋ ਰਹੀ।
ਦੇਖੋ ਜੀ, ਜਿੰਨਾ ਪਤਾ ਲੱਗਿਆ, ਆਪਾਂ ਉਸ ਦਿਨ ਵੀ ਤੁਸੀਂ ਗੱਲ ਕੀਤੀ ਸੀ ਕਿ ਜਿਹੜੇ ਨਿਤਿਨ ਨੰਦਾ ਜੀ ਨੇ ਉਹ ਮਾਈਨਿੰਗ ਦੇ ਜਿਹੜੇ ਹੈਗੇ ਬਿਜ਼ਨਸ ਦੇ ਵਿੱਚ ਆਪ ਮਾਈਨਰ ਨੇ ਉੱਥੋਂ ਦੇ ਵੱਡੇ, ਔਰ ਉਹਨਾਂ ਦਾ ਕੋਈ ਰੌਲਾ ਪਿਆ ਹੋਣਾ ਮੰਤਰੀ ਸਾਹਿਬ ਨਾਲ ਤੇ ਜਿਹੜੇ ਹੈਗੇ ਲੋਕਲ ਪ੍ਰਸ਼ਾਸਨ ਨਾਲ, ਇਸ ਕਰਕੇ ਉਹਨਾਂ ਨੇ ਡਰਾਉਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੂੰ ਕਿ ਮੈਂ ਪ੍ਰੈਸ ਕਾਨਫਰੰਸ ਕਰਾਂਗਾ, ਪਰ ਉਹ ਬੋਲੇ ਨਹੀਂ ਕਦੇ। ਤੁਹਾਨੂੰ ਹੀ ਕਿਹਾ ਉਹਨਾਂ ਨੇ ਕਿ ਮੈਂ ਬਿਮਾਰ ਹੋ ਗਿਆ, ਮੈਨੂੰ ਇੱਥੋਂ ਇਲਾਜ ਚੱਲਦਾ, ਮੈਂ ਦੋ ਦਿਨ ਬਾਅਦ ਕਰਾਂਗਾ। ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਕਿ ਇਸ ਬੰਦੇ ਨੇ ਕੁਝ ਨਹੀਂ ਕਰਨਾ, ਇਹ ਸਿਰਫ ਉਹਨਾਂ ਨੂੰ ਡਰਾ ਰਿਹਾ ਸੀਗਾ ਉਹਦੇ ਨਾਲ ਦੇ ਸਾਥੀਆਂ ਨੂੰ ਤੇ ਮੰਤਰੀ ਸਾਹਿਬ ਨੂੰ, ਔਰ ਉਹਨਾਂ ਨੇ ਬੁਲਾ ਕੇ ਕੋਈ ਸੈਟਿੰਗ ਸੁਟਿੰਗ ਕਰ ਲਈ ਹੋਣੀ, ਬੰਦਾ ਚੁੱਪ ਕਰਾ ਲਿਆ ਹੋਣਾ। ਇਹ ਕੋਈ ਐਕਟਿਵਿਸਟ ਜਾਂ ਕੋਈ ਇਹ ਵਿਸਲ ਬਲੋਅਰ ਥੋੜੀ ਨੇ, ਇਹ ਤਾਂ ਮਾਈਨਿੰਗ ਦੇ ਧੰਦੇ ਦੇ ਵਿੱਚ ਸ਼ਾਮਲ ਆਪ ਲੋਕ ਨੇਗੇ ਜਿਹੜੇ ਆਪਦੇ ਸਵਾਰਥਾਂ ਦੇ ਕਰਕੇ ਇਹੋ ਜਿਹੀਆਂ ਗੱਲਾਂ ਕਰਦੇ ਨੇ। ਇਸੇ ਕਰਕੇ ਮੈਂ ਇਹਨੂੰ ਐਕਸਪੋਜ਼ ਕੀਤਾ ਸੀ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਹੈਗੇ ਆ ਆਪਸੀ ਧਮਕੀਆਂ ਧਮਕੀਆਂ ਦੇਈ ਜਾਂਦੇ ਨੇ, ਪਰ ਇਹ ਸਾਰੇ ਇੱਕੋ ਹੀ ਜਿਹੜਾ ਹੈਗਾ ਇੱਕੋ ਉਸ ਅਨੰਦਪੁਰ ਸਾਹਿਬ ਦੇ ਏਰੀਏ ਦੇ ਵਿੱਚ, ਰੋਪੜ ਦੇ ਵਿੱਚ ਤਾਂ ਇੱਥੋਂ ਨਾਲੋਂ ਵੀ ਮਤਲਬ ਛੱਤਬੀੜ ਨਾਲੋਂ ਵੀ ਬਹੁਤ ਵੱਡੇ ਲੈਵਲ ਤੇ ਜਿਹੜੀ ਹੈਗੀ ਮਾਈਨਿੰਗ ਹੁੰਦੀ ਹੈ। ਕੋਸ਼ਿਸ਼ ਕਰਾਂਗੇ ਉਹਨੂੰ ਵੀ ਐਕਸਪੋਜ਼ ਕਰਾਂਗੇ ਜਲਦੀ।
ਔਰ ਸਾਲ ਪਿਛਲਾ ਜਿਹੜਾ ਲੰਘਿਆ ਸੀ, ਉਹਦੇ ਵਿੱਚ ਤਾਂ ਰੋਪੜ ਦਾ ਪ੍ਰਸ਼ਾਸਨ, ਐਸਐਸਪੀ ਕੀ ਤੇ ਜ਼ਿਲ੍ਹਾ ਪ੍ਰਸ਼ਾਸਨ ਕੀ, ਕਿੰਨੀ ਵਾਰੀ ਤੇ ਝਾੜ ਝੰਬ ਹਾਈ ਕੋਰਟ ਤੋਂ ਹੋ ਗਈ ਸੀ ਮਾਈਨਿੰਗ ਵਾਲੇ ਮਾਮਲੇ 'ਚ, ਕਿਉਂਕਿ ਟਿੱਪਰ ਦੇ ਉੱਤੇ ਪਰਚਾ ਦਰਜ, ਮਸ਼ੀਨਰੀ ਤੇ ਪਰਚਾ ਦਰਜ ਹੋ ਜਾਂਦਾ ਸੀ, ਮਾਲਕ ਕੌਣ ਹੈ ਕੌਣ ਨਹੀਂ ਉਹ ਵਿੱਚੋਂ ਮਿਸ ਹੀ ਕਰ ਦਿੰਦਾ ਸੀ ਪ੍ਰਸ਼ਾਸਨ।
ਦੇਖੋ ਜੀ, ਪ੍ਰਸ਼ਾਸਨ ਨੇ ਸਪੈਸ਼ਲ ਉੱਥੇ ਜਿਹੜੇ ਹੈਗੇ aam aadmi party ਦੇ, ਜਿੱਦਾਂ ਪਤਾ ਲੱਗਦਾ ਕਿ aam aadmi party ਦੇ ਮੰਤਰੀਆਂ ਤੇ ਰਾਜ ਸਭਾ ਮੈਂਬਰਾਂ ਨੇ ਉੱਥੇ ਆਪਦੇ ਐਸਐਸਪੀ ਲਾਏ ਹੁੰਦੇ ਸੀ, ਆਪਦਾ ਜਿਹੜਾ ਹੈਗਾ ਮਾਈਨਿੰਗ ਦਾ ਪ੍ਰਸ਼ਾਸਨ ਲਾਇਆ ਹੁੰਦਾ ਸੀ, ਆਪਦਾ ਡੀਸੀ ਲਾਇਆ ਹੁੰਦਾ ਸੀ ਔਰ ਸਾਰੇ ਰਲ ਮਿਲ ਕੇ ਚਲਾਉਂਦੇ ਸੀਗੇ, ਕਿਉਂਕਿ ਅਨੰਦਪੁਰ ਸਾਹਿਬ ਦਾ ਰੋਪੜ ਦਾ ਏਰੀਆ ਹੈਗਾ ਜਿੱਥੇ ਕਿ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਹੁੰਦੀ ਹੈ ਔਰ ਹਰ ਇੱਕ ਜਿਹੜੇ ਹੈਗੇ ਆ ਐਮਐਲਏ ਜਿਹੜੇ ਹੈਗੇ ਆ ਉੱਥੇ ਮੰਤਰੀ ਹੈਗੇ ਆ, ਕਰੋੜਾਂ ਰੁਪਏ ਕਮਾਉਂਦੇ ਆ ਆਏ ਮਹੀਨੇ, ਤੇ ਉਹ ਤਾਂ ਹੀ ਨਹੀਂ ਬੰਦ ਕਰਦੇ। ਅਸੀਂ ਤਾਂ ਕਿੰਨੀ ਵਾਰ ਤੇ ਉੱਥੇ ਮੰਤਰੀ ਸਾਹਿਬ ਦੇ ਏਰੀਏ ਦੇ ਗੰਭੀਰਪੁਰ ਦੇ ਨੇੜੇ ਹੋਰ ਜਿਹੜੇ ਉੱਥੇ ਭਲਾਨ ਹੈਗਾ, ਹੋਰ ਕਿੰਨੇ ਹੀ ਹੈਗੇ ਏਰੀਏ ਜਿੱਥੇ ਨਜਾਇਜ਼ ਮਾਈਨਿੰਗ ਚੱਲਦੀ ਹੈ, ਔਰ ਇਹੋ ਜਿਹੇ ਏਰੀਏ ਨੇ ਜਿੱਥੇ ਮਾਈਨਿੰਗ ਕੀਤੀ ਨਹੀਂ ਜਾ ਸਕਦੀ, ਜਿਹੜਾ ਕਿ ਇਕੋ ਸੈਂਸਿਟਿਵ ਏਰੀਆ ਗਰਦਾਨਿਆ ਹੋਇਆ ਹੈਗਾ ਕੋਰਟਾਂ ਨੇ ਜਾਂ ਫਿਰ ਕਿਸੇ ਰੂਲਸ ਨੇ, ਉੱਥੇ ਵੀ ਮਾਈਨਿੰਗ ਚੱਲਦੀ ਪਈ ਹੈ। ਮੈਂ ਇੱਥੇ ਵੀ ਛੱਡੋ ਅਨੰਦਪੁਰ ਸਾਹਿਬ, ਮੈਂ ਤੁਹਾਨੂੰ ਦੱਸਿਆ ਕਿ ਪਿਛਲੇ ਸਾਲ ਸਾਡੇ ਬਠਿੰਡੇ ਮਾਨਸਾ ਏਰੀਏ ਦੇ ਵਿੱਚ ਤਾਂ ਕੋਈ ਦਰਿਆ ਵੀ ਨਹੀਂ ਹੈਗਾ ਨਾ। ਪਿਛਲੇ ਸਾਲ ਕੀ ਹੋਇਆ ਕਿ ਇੱਥੇ ਸੜਕ ਬਣਦੀ ਪਈ ਸੀ, ਇਹਨਾਂ ਨੇ ਖੇਤਾਂ ਦੇ ਵਿੱਚ ਹੀ ਵੱਢ ਲਾ ਰੱਖਿਆ ਸੀਗਾ, ਔਰ ਜਦੋਂ ਅਸੀਂ ਉੱਥੇ ਉੱਥੋਂ ਦੀ ਵੀਡੀਓ ਪਾਈ ਤੇ ਫਿਰ ਇਹ ਭੱਜੇ, ਫਿਰ ਕਹਿੰਦੇ ਜੀ ਅਸੀਂ ਕੰਪਨੀ ਨੂੰ, ਅਸੀਂ ਇਹਨਾਂ ਨੂੰ ਜੁਰਮਾਨਾ ਕਰ ਦਿੱਤਾ, ਚਲੋ ਨਿਬੜ ਗਿਆ ਕੰਮ। ਮੈਂ ਉਹੀ ਗੱਲ ਹੈ ਵੀ ਜਦੋਂ ਤਿੰਨ ਮਹੀਨਿਆਂ ਤੋਂ ਚੱਲਦੀ ਸੀ, ਤੁਸੀਂ ਉਦੋਂ ਕਿਉਂ ਨਹੀਂ ਜੁਰਮਾਨਾ ਕਰ ਦਿੱਤਾ? ਤੁਸੀਂ ਤਾਂ ਇਹੋ ਜਿਹੇ ਏਰੀਆਜ਼ ਦੇ ਵਿੱਚ ਮਾਈਨਿੰਗ ਕਰ ਦਿੱਤੀ ਜਿੱਥੇ ਨਾ ਕੋਈ ਦਰਿਆ ਹੈ, ਨਾ ਕੋਈ ਉੱਥੇ ਪਹਾੜ ਹੈ, ਜਿੱਥੇ ਜਿੱਥੇ ਸਿਰਫ ਖੇਤ ਨੇ, ਜਿੱਥੇ ਸਿਰਫ ਪੱਧਰੀ ਜ਼ਮੀਨ ਹੈ।
ਇਸ ਗੱਲ ਦੀ ਚਰਚਾ ਤਾਂ ਬਕਾਇਦਾ ਪਿਛਲੇ ਸੈਸ਼ਨ ਵੇਲੇ ਵਿਧਾਨ ਸਭਾ 'ਚ ਹੋਈ ਸੀ। ਵਿਰੋਧੀ ਧਿਰ ਦੇ ਵਿੱਚੋਂ ਜਿਹੜੇ ਕਾਂਗਰਸ ਦੇ ਐਮਐਲਏ ਨੇ ਪ੍ਰਗਟ ਸਿੰਘ, ਮੁੱਖ ਮੰਤਰੀ ਨੇ ਭਰੋਸਾ ਵੀ ਉਹਨਾਂ ਨੂੰ ਦਿੱਤਾ ਸੀ ਕਿ ਮੈਂ ਤੁਹਾਡੇ ਨਾਲ ਚੱਲੂੰਗਾ, ਦੱਸੋ ਕਿੱਥੇ ਹੋ ਰਹੀ ਹੈ ਮਾਈਨਿੰਗ।
ਦੇਖੋ, ਮੁੱਖ ਮੰਤਰੀ ਸਾਹਿਬ ਜੇ ਸੁਹਿਰਦ ਹੁੰਦੇ, ਜਦੋਂ ਸੈਸ਼ਨ ਮੁੱਕਣਾ ਸੀ ਨਾਲ ਦੀ ਨਾਲ ਉਹਨਾਂ ਨੇ ਪਹਿਲਾ ਕੰਮ ਇਹ ਕਰਨਾ ਸੀ, ਪਰ ਗੱਲ ਇਹੀ ਹੈ ਵੀ ਉੱਥੇ ਉਹਨਾਂ ਕੋਲੇ ਜਵਾਬ ਹੋਣਾ ਨਹੀਂ ਵਿਰੋਧੀ ਧਿਰ ਦੇ ਐਮਐਲਏ ਦਾ, ਇਸ ਕਰਕੇ ਉਹਨਾਂ ਨੇ ਇੰਨੀ ਗੱਲ ਕਹਿਤੀ ਕਿ ਮੈਂ ਜਾਊਂਗਾ, ਪਰ ਉਹ ਗਏ ਨਹੀਂ। ਤੁਸੀਂ ਹਜੇ ਤੱਕ ਉਹ, ਜਿੰਨਾ ਕੁ ਮੈਨੂੰ ਪਤਾ, ਹਜੇ ਤੱਕ ਉਹ ਉੱਥੇ ਜਾ ਕੇ ਨਹੀਂ ਆਏ। ਇਹ ਤੋਂ ਸਾਫ਼ ਪਤਾ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਇਹ ਸਾਰੀਆਂ ਮਾਈਨਿੰਗ ਐਕਟੀਵਿਟੀਜ਼ ਦੇ ਵਿੱਚ ਉਹਨਾਂ ਨੂੰ ਪਤਾ ਹੈ ਕਿ ਚੱਲ ਰਹੀਆਂ ਨੇ, ਤੇ ਉਹਨਾਂ ਨੂੰ ਇਹ ਵੀ ਪਤਾ ਕਿ ਕੌਣ ਚਲਾ ਰਿਹਾ, ਉਹਨਾਂ ਨੂੰ ਇਹ ਵੀ ਪਤਾ ਹੈ ਕਿ ਕੌਣ ਰਲਿਆ ਮਿਲਿਆ ਹੋਇਆ, ਪਰ ਉਹ ਚੁੱਪ ਨੇਗੇ। ਕਿਉਂ ਚੁੱਪ ਨੇ? ਚੁੱਪ ਉਹੀ ਬੰਦਾ ਹੁੰਦਾ ਹੈਗਾ ਜਿਹਦਾ ਵਿੱਚ ਕੋਈ ਹਿੱਸਾ ਪੱਤੀ ਹੁੰਦੀ ਹੈ ਜਾਂ ਕੋਈ ਸਵਾਰਥ ਹੁੰਦਾ। ਹੁਣ ਇਹ ਤਾਂ ਮੁੱਖ ਮੰਤਰੀ ਸਾਹਿਬ ਦੱਸ ਸਕਦੇ ਹੈਗੇ ਕਿ ਉਹ ਸਟੇਜਾਂ ਤੇ ਵਾਅਦੇ ਏਡੇ ਏਡੇ ਵੱਡੇ ਕਰਦੇ ਆ ਕਿ ਅਸੀਂ ਅਸੀਂ ਕੋਈ ਕਰਪਸ਼ਨ ਨਹੀਂ ਹੋਣ ਦੇਵਾਂਗੇ, ਅਸੀਂ ਇਲੀਗਲ ਮਾਈਨਿੰਗ ਨਹੀਂ ਹੋਣ ਦੇਵਾਂਗੇ, ਪਰ ਇਲੀਗਲ ਮਾਈਨਿੰਗ ਤੇ ਪਿਛਲੇ ਜਿੰਨੇ ਵੀ ਟਰਮਸ ਟੱਪੀਆਂ ਨੇਗੀਆਂ ਉੱਥੇ ਇਲੀਗਲ ਮਾਈਨਿੰਗ ਹੁੰਦੀ ਸੀ, ਪਰ ਇਸ ਜਿਹੜੇ ਜਿਹੜੇ ਏਰੀਆ ਦੇ ਵਿੱਚ ਕੋਈ ਮਾਈਨਿੰਗ ਦਾ ਮਤਲਬ ਹੀ ਨਹੀਂ ਹੈਗਾ, ਇਹ ਤੇ ਇੱਥੇ ਤਾਂ ਉਹ ਵੀ ਨਹੀਂ ਛੱਡੇ ਇਹਨਾਂ ਨੇ। ਇਹਨਾਂ ਨੇ ਤੁਸੀਂ ਦੇਖੋ ਵੀ ਜਿਹੜੇ ਬ੍ਰਿਜ ਨੇਗੇ, ਜਿੱਦਾਂ ਅਨੰਦਪੁਰ ਸਾਹਿਬ ਦਾ ਬ੍ਰਿਜ ਹੈਗਾ, ਲੋਕਾਂ ਨੂੰ ਪੰਦਰਾਂ ਕਿਲੋਮੀਟਰ ਦਾ ਗੇੜਾ ਕੱਢ ਕੇ ਜਾਣਾ ਪੈਂਦਾ, ਉਹ ਬ੍ਰਿਜ ਇਹਨਾਂ ਨੇ ਤੋੜ ਦਿੱਤਾ ਮਾਈਨਿੰਗ ਕਰ ਕਰਕੇ, ਦਸ ਦਸ ਫੁੱਟ ਉਹਦੇ ਪਿੱਲਰ ਕੱਢ ਦਿੱਤੇ। ਇੰਨੀ ਮਤਲਬ ਇੰਨੀ ਭਿਆਨਕ ਤਰੀਕੇ ਨਾਲ ਮਾਈਨਿੰਗ ਕੀਤੀ ਹੈ, ਕੋਈ ਇਹਨਾਂ ਨੇ ਏਰੀਆ ਨਹੀਂ ਛੱਡਿਆ ਜਿੱਥੇ ਕਰ ਨਹੀਂ ਸਕਦੇ ਹੁੰਦੇ। ਇਹਨਾਂ ਦੇ ਐਮਐਲਏ ਮਤਲਬ ਮੰਤਰੀ, ਐਕਸ ਮਿਨਿਸਟਰ ਇਹਨਾਂ ਦੇ ਲੱਗੇ ਹੋਏ ਆ ਬਸ ਪੈਸੇ ਇਕੱਠੇ ਕਰਨ, ਤਾਂ ਕਿ ਕਿਸੇ ਤਰੀਕੇ ਜਿਹੜੀ ਸਾਡੀ ਵਾਰੀ ਹੁਣ ਪਤਾ ਨਹੀਂ ਆਊਗੀ ਕਿ ਨਾ, ਤੇ ਅਸੀਂ ਮਤਲਬ ਆਪਦਾ ਘਰ ਭਰ ਲਈਏ।
ਐਡੇ ਵੱਡੇ ਗੰਭੀਰ ਮਸਲੇ ਤੇ ਹੁਣ ਬੰਦਾ ਇੱਥੇ ਆਮ ਲੋਕ ਹੋਣ, ਚਾਹੇ ਤੁਸੀਂ ਹੋ, ਚਾਹੇ ਕੋਈ ਮੀਡੀਆ 'ਚ ਸਵਾਲ ਖੜਾ ਕਰੇ, ਹੁਣ ਮੰਗ ਵੀ ਕੀ ਕਰੇ? ਪ੍ਰਸ਼ਾਸਨ ਅੱਗੇ ਕੀ ਆਖੇ ਕਿ ਜਾਂਚ ਪੜਤਾਲ ਹੋਣੀ ਚਾਹੀਦੀ ਹੈ? ਹੁਣ ਜਾਂਚ ਪੜਤਾਲ ਕਰਨ ਵਾਲੇ ਤੇ ਪਹਿਲਾਂ ਇਹ ਨਹੀਂ ਮੰਨ ਰਹੇ ਕਿ ਹੋ ਰਹੀ ਹੈ ਮਾਈਨਿੰਗ ਗੈਰ ਕਾਨੂੰਨੀ, ਤਾਂ ਫਿਰ ਮਸਲੇ ਦਾ ਹੱਲ ਕਿਵੇਂ, ਸੋਲੂਸ਼ਨ ਕਿਵੇਂ ਨਿਕਲੇਗਾ?
ਡੀਸੀ ਸਾਹਿਬ ਦੇ ਬਿਆਨ ਦਾ ਬੜਾ ਮੈਂ ਮਤਲਬ ਨਿੰਦਾ ਕਰਦਾ, ਨਿੰਦਾ ਹੀ ਕਰ ਸਕਦੇ ਆਪਾਂ, ਹੋਰ ਤਾਂ ਇਹਦੇ 'ਚ ਕੀ ਕਰੀਏ। ਤੇ ਪਰ ਹਾਂ, ਇੰਨਾ ਜ਼ਰੂਰ ਹੈ ਕਿ ਅਸੀਂ ਨਾਲ ਹੀ ਇਹਦੇ ਜਿਹੜਾ Ministry of Environment Forest and Climate Change ਹੈਗੀ, ਜਿਹੜੇ ਕਿ ਵਾਤਾਵਰਨ ਤੇ ਫੋਰੈਸਟ ਨੂੰ ਤੇ ਕਲਾਈਮੇਟ ਨੂੰ ਦੇਖਦੀ, ਉਹਨਾਂ ਨੂੰ ਵੀ ਮੈਂ ਇੱਕ ਕੰਪਲੇਂਟ ਭੇਜੀ ਹੈ ਸਾਰੇ ਪ੍ਰੂਫ ਦੇ ਨਾਲ ਕਿ ਤੁਸੀਂ ਇਹ ਤੇ ਐਕਸ਼ਨ ਲਓ। ਤੇ ਮੈਂ ਐਨਜੀਟੀ ਦੇ ਵੀ ਰੂਲਸ ਦੇਖਦਾ ਪਿਆ ਵੀ ਇਹ ਕਿੱਥੇ ਕਿਹੜੇ ਕਿਹੜੇ ਵਾਇਲੇਟ ਹੋਏ, ਔਰ ਐਨਜੀਟੀ ਨੂੰ ਵੀ ਮੈਂ ਇਹ ਭੇਜਾਂਗਾ, ਕੰਪਲੇਂਟ ਭੇਜਾਂਗਾ ਔਰ ਅਪੀਲ ਪਾਵਾਂਗੇ ਉਹਨਾਂ ਕੋਲੇ ਇਸ ਗੱਲ ਦੀ ਕਿ ਤੁਸੀਂ ਇਹ ਇਹ ਤੇ ਕੁਝ ਐਕਸ਼ਨ ਲਓ। ਮਤਲਬ ਆਪਾਂ ਤਾਂ ਇਹੀ ਕਰ ਸਕਦੇ ਹਾਂ ਕਿ ਕਿ ਲੀਗਲ ਤਰੀਕੇ ਦੇ ਨਾਲ ਜਿਹੜੇ ਐਕਸ਼ਨ ਲਏ ਜਾ।
ਅਜਿਹੇ ਮਾਮਲਿਆਂ ਤੇ ਜਿਵੇਂ ਤੁਸੀਂ ਕਿਹਾ, ਚਲੋ ਆਪਣੇ ਆਪਣੇ ਹਿਸਾਬ ਨਾਲ ਠੀਕ ਸੋਚ ਰਹੇ ਹੋਵੋਗੇ ਕਿ ਐਨਜੀਟੀ ਨੂੰ ਵੀ ਦੇਣੀ ਹੈ ਸ਼ਿਕਾਇਤ। ਆਮ ਤੌਰ ਤੇ ਦੇਖਿਆ ਜਾਂਦਾ ਜਿੱਥੇ ਜਿੱਥੇ ਬੇਨਿਯਮੀਆਂ ਹੁੰਦੀਆਂ ਨੇ, ਐਨਜੀਟੀ ਵੱਲੋਂ ਜਾਂ ਫਿਰ ਕੇਂਦਰ ਦੀ ਕਿਸੇ ਹੋਰ ਸੰਸਥਾ ਦੇ ਵੱਲੋਂ ਪੰਜਾਬ ਸਰਕਾਰ ਨੂੰ ਜੁਰਮਾਨਾ ਠੋਕ ਦਿੱਤਾ ਜਾਂਦਾ। ਉਹ ਜਾਣਾ ਜੁਰਮਾਨਾ ਜਿਹੜਾ ਹੈ ਪੰਜਾਬ ਸਰਕਾਰ ਦੇ ਬੋਝੇ ਚੋਂ ਹੈ, ਤੇ ਇਸ ਤਰ੍ਹਾਂ ਦੇ ਧੰਦਿਆਂ ਵਿੱਚੋਂ ਜਿਹੜਾ ਕਮਾਈ ਹੋ ਰਹੀ ਹੈ ਉਹ ਤੇ ਲੋਕਾਂ ਦੀਆਂ ਨਿੱਜੀ ਜੇਬਾਂ 'ਚ ਜਾ ਰਹੀ ਹੈ, ਫਿਰ ਵੀ ਪੰਜਾਬ ਸਰਕਾਰ ਨੂੰ ਹੀ ਘਾਟਾ ਪੈਣਾ।
ਨਹੀਂ ਦੇਖੋ, ਇਹ ਪੰਜਾਬ ਸਰਕਾਰ ਨੂੰ ਜੁਰਮਾਨਾ ਪਊਗਾ ਤਾਂ ਕਈਆਂ ਦੀ ਅੱਖਾਂ ਵੀ ਤਾਂ ਖੁੱਲਣਗੀਆਂ ਨਾ ਨਾਲੋਂ ਨਾਲ। ਵੈਸੇ ਵੀ ਤਾਂ ਸਾਡੇ ਜਿਹੜੇ ਪੈਸੇ ਆ ਟੈਕਸ ਦੇ, ਉਹ ਕਿਹੜਾ ਕੋਈ ਚੰਗੇ ਕੰਮਾਂ ਤੇ ਲਾ ਰਹੇ ਨੇ ਇਹ। ਵੈਸੇ ਵੀ ਇਹਨਾਂ ਨੇ ਐਡਵਰਟਾਈਜ਼ਮੈਂਟ ਤੇ ਬਰਬਾਦ ਕੀਤਾ ਕਰਨਾ ਹਰ ਇੱਕ ਮਹੀਨੇ ਇੱਕ ਸੈਂਕੜੇ ਕਰੋੜ ਰੁਪਈਆ ਜਹਾਜ਼ਾਂ ਤੇ ਬਰਬਾਦ ਕਰਨਾ, ਜਾਂ ਦਿੱਲੀ ਦੀ ਇਲੈਕਸ਼ਨ ਲਈ ਹੁਣ ਇਹਨਾਂ ਨੇ ਹਜ਼ਾਰਾਂ ਕਰੋੜ ਰੁਪਈਆ ਤੁਹਾਨੂੰ ਪਤਾ ਮੀਡੀਆ 'ਚ ਬਰਬਾਦ ਕਰ ਦਿੱਤਾ। ਸਾਡੀ ਪੁਲਿਸ ਉੱਥੇ ਫਿਰਦੀ ਹੈ, ਸਾਡਾ ਗੱਡੀਆਂ ਸਾਡੀਆਂ ਉੱਥੇ ਫਿਰਦੀਆਂ ਨੇ, ਇਹਨਾਂ ਨੇ ਬਰਬਾਦ ਹੀ ਕਰਨਾ। ਕੋਈ ਤੁਸੀਂ ਦੱਸੋ ਵੀ ਕੋਈ ਇਹਨਾਂ ਤਿੰਨ ਸਾਲਾਂ ਦੇ ਵਿੱਚ ਇਹਨਾਂ ਨੇ ਕਿਹੜੀ ਕੰਸਟਰਕਸ਼ਨ ਇਹੋ ਜਿਹੀ ਕੀਤੀ ਹੈ, ਕਿਹੜੀ ਕੋਈ ਮਤਲਬ ਇਹੋ ਜਿਹੀ ਬਿਲਡਿੰਗ ਬਣਾਈ ਹੈ, ਜਾਂ ਇਹੋ ਜਿਹਾ ਕੋਈ ਸਕੂਲ ਖੜਾ ਕੀਤਾ, ਜਾਂ ਕੋਈ ਇਹੋ ਜਿਹਾ ਇਹਨਾਂ ਨੇ ਕੋਈ ਹਸਪਤਾਲ ਵੱਡਾ ਖੜਾ ਕੀਤਾ, ਜਾਂ ਕੋਈ ਸਟੇਡੀਅਮ ਬਣਾਇਆ ਹੈਗਾ ਜਿਹਦੇ ਨਾਲ ਸਾਡੇ ਪੰਜਾਬ ਦਾ ਕੋਈ ਭਲਾ ਹੋਵੇ। ਸੜਕਾਂ ਸਾਡੇ ਕੋਲੇ ਹਜੇ ਤੱਕ ਟੁੱਟੀਆਂ ਹੋਈਆਂ ਨੇਗੀਆਂ, ਤੇ ਹੁਣ ਪਤਾ ਲੱਗਿਆ ਕਿ ਟੋਲ ਪਲਾਜ਼ਿਆਂ ਦਾ ਜਿਹੜਾ ਨਾਟਕ ਕਰਦੇ ਸੀ ਉਹ ਵੀ ਟੋਲ ਪਲਾਜ਼ੇ ਵਿੱਚੋਂ ਕਈ ਵਾਪਸ ਲਾਉਣ ਜਾ ਰਹੇ ਹੈਗੇ। ਦੇਖੋ ਅੱਗੇ ਕੀ ਮਤਲਬ ਬਣਦਾ ਹੈਗਾ। ਪਰ ਮੈਂ ਸਮਝਦਾ ਕਿ ਜੇ ਐਨਜੀਟੀ ਕੋਈ ਐਕਸ਼ਨ ਲਊਗੀ, ਜੁਰਮਾਨਾ ਹੋਊਗਾ, ਕੋਰਟ ਵਿੱਚ ਆਊਗੀ ਔਰ ਇਹਨਾਂ ਦੀ ਥੋੜੀਆਂ ਬਹੁਤ ਅੱਖਾਂ ਖੁੱਲਣਗੀਆਂ, ਇਹ ਜਿਹੜੀ ਲੁੱਟ ਹੈ ਸਾਡੀ ਜਿਹੜੀ ਬੰਦ ਹੋਊਗੀ ਔਰ ਬੰਦ ਕਰਾਵਾਂਗੇ ਇਹਨੂੰ। ਫਿਰ ਨਹੀਂ ਕੋਰਟ ਦੇ ਵਿੱਚ ਜਾਵਾਂਗੇ, ਫਿਰ ਹਾਈ ਕੋਰਟ ਦੇ ਵਿੱਚ ਜਾਵਾਂਗੇ, ਬਹੁਤ ਕੁਝ ਹੈ, ਸਾਰਾ ਕੁਝ ਹੈ। ਪਰ ਮੈਂ ਸਮਝਦਾ ਕਿ Bhagwant Mann ਜੀ ਜਦੋਂ ਸਟੇਜਾਂ ਦੇ ਉੱਤੇ ਹੁੱਬ ਹੁੱਬ ਕੇ ਕਹਿੰਦੇ ਆ ਕਿ ਜ਼ੀਰੋ ਕਰਪਸ਼ਨ ਹੈ, ਅਸੀਂ ਕੱਟੜ ਇਮਾਨਦਾਰ ਬੰਦੇ ਆ, ਅਸੀਂ ਆਏ ਆ, ਸਾਡੇ ਕੇਜਰੀਵਾਲ ਜੀ ਆਏ ਨੇ, ਪਰ ਸਾਹਮਣੇ ਤੁਹਾਡੇ ਬਿਲਕੁਲ ਇੰਨੀ ਜ਼ਿਆਦਾ ਕਰਪਸ਼ਨ ਚੱਲਦੀ ਪਈ ਹੈ, ਰੋਜ਼ ਦੀ ਦਸ ਦਸ ਪੰਦਰਾਂ ਪੰਦਰਾਂ ਲੱਖ ਦਾ ਰੇਤਾ ਲੁੱਟਿਆ ਜਾ ਰਿਹਾ ਹੈ, ਤੇ ਇਹ ਬੰਦ ਹੋਣਾ ਚਾਹੀਦਾ ਹੈਗਾ। ਮੈਂ ਸਮਝਦਾ ਕਿ ਤੁਸੀਂ ਕਹਿੰਦੇ ਸੀ ਕਿ ਵੀਹ ਹਜ਼ਾਰ ਕਰੋੜ ਦਾ ਇਹਨਾਂ ਨੇ ਕਿਹਾ ਸੀ ਸੰਦੀਪ ਜੀ ਕਿ ਰੈਵਨਿਊ ਸਾਡੇ ਕੋਲੇ ਇਕੱਲਾ ਮਾਈਨਿੰਗ ਤੋਂ ਆਉਣਾ ਹੈ, ਪਰ ਤੁਸੀਂ ਦੇਖੋ ਕਿ ਉਹੀ ਦੋ ਸੌ ਢਾਈ ਸੌ ਕਰੋੜ ਮਾਈਨਿੰਗ ਦਾ ਰੈਵਨਿਊ ਜਿੰਨਾ ਪਹਿਲਾਂ ਆਉਂਦਾ ਸੀਗਾ ਓਨਾ ਕੁ ਰੈਵਨਿਊ ਰਹਿ ਗਿਆ, ਤੇ ਬਾਕੀ ਕਿੱਧਰ ਗਿਆ?
ਬਾਕੀ ਆਹੀ ਹੈ ਕਿ ਲੁੱਟਿਆ ਜਾ ਰਿਹਾ, ਬਾਕੀ ਆਪਦੀਆਂ ਜੇਬਾਂ 'ਚ ਪਾਇਆ ਜਾ ਰਿਹਾ। ਹੋ ਸਕਦਾ ਹੈ ਕਿ ਕੇਜਰੀਵਾਲ ਜੀ ਨੇ ਐਸਟੀਮੇਟ ਠੀਕ ਲਾਇਆ ਹੋਵੇ ਕਿ ਵੀਹ ਹਜ਼ਾਰ ਕਰੋੜ ਅਸੀਂ ਕਮਾ ਸਕਦੇ ਹਾਂ ਮਾਈਨਿੰਗ ਤੋਂ, ਪਰ ਗੱਲ ਇਹੀ ਹੈ ਕਿ ਉਹ ਉਹ ਪੈਸਾ ਖਜ਼ਾਨੇ ਵਿੱਚ ਵੀ ਤਾਂ ਆਉਣਾ ਚਾਹੀਦਾ ਨਾ, ਉਹ ਕਮਾ ਕੇ ਜੇਬ 'ਚ ਥੋੜੀ ਪਾਉਣਾ ਸੀਗਾ। ਮੈਨੂੰ ਲੱਗਦਾ ਕੇਜਰੀਵਾਲ ਜੀ ਭੁਲੇਖਾ ਖਾ ਗਏ, ਉਹਨਾਂ ਨੇ ਕਹਿਣਾ ਸੀ ਕਿ ਮੈਂ ਅਸੀਂ ਕਮਾ ਕੇ ਜੇਬ 'ਚ ਪਾਵਾਂਗੇ, ਅਸੀਂ ਖਜ਼ਾਨੇ 'ਚ ਨਹੀਂ ਪਾਉਣਾ, ਐਂ ਕਹਿਣਾ ਸੀਗਾ।
ਜੀ। ਤਾਂ ਇਸ ਗੰਭੀਰ ਮਸਲੇ ਦੇ ਉੱਤੇ ਦੇਖਦੇ ਹਾਂ ਕਿ ਐਕਸ਼ਨ ਕੀ ਹੁੰਦਾ ਹੈ, ਅਮਲੀ ਰੂਪ ਦੇ ਵਿੱਚ ਨਤੀਜੇ ਕੀ ਸਾਹਮਣੇ ਆਉਂਦੇ ਨੇ। ਹਰ ਵਾਰ ਦੀ ਤਰ੍ਹਾਂ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਪੱਲਾ ਝਾੜਿਆ ਜਾਂਦਾ ਹੈ ਜਾਂ ਫਿਰ ਕੋਈ ਅਮਲੀ ਰੂਪ ਦੇ ਵਿੱਚ ਐਕਸ਼ਨ ਵੀ ਲਿਆ ਜਾਂਦਾ ਹੈ। Manik Goyal ਜੀ, ਤੁਸੀਂ ਇਸ ਸਾਰੇ ਮਸਲੇ ਦੇ ਉੱਤੇ ਜਾਣਕਾਰੀ ਵੀ ਸਾਂਝੀ ਕੀਤੀ ਔਰ ਆਪਣੇ ਵਿਚਾਰ ਵੀ ਸਾਂਝੇ ਕੀਤੇ ਨੇ, ਬਹੁਤ ਸ਼ੁਕਰੀਆ ਜੀ।
Thank you ਜੀ, thank you.